ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸੰਗਤ ਜੀ ਤੁਹਾਨੂੰ ਪਤਾ ਹੁਣ ਕਿੰਨੇ ਹੜਾ ਆਇਆ ਸਾਰੇ ਪੰਜਾਬ ਦੇ ਵਿੱਚ ਤੇ ਤਾਂ ਵੀ ਦੇਖ ਲਓ ਹੁਣ ਕਈ ਹੈਗੇ ਇੰਡੀਵਿਜੂਅਲ ਜਾਂ ਜਸਿਆਂ ਵੇਦੋਂ ਕਈ ਜਸੇ ਬੰਦੇ ਉਹਦੋਂ ਖਾਲਸਾ ਵਾਲੇ ਬਹੁਤ ਗਲਤ ਬੋਲ ਰਹੇ ਆ ਇਹ ਲੋਕਾਂ ਨੂੰ ਪਬਲਿਕ ਨੂੰ ਘਮਰਾ ਰਹੇ ਆ ਮੈਨੇ ਸਮਝਦੀ ਆਉਂਦੀ ਪਏ ਹੜ ਦੇ ਵਿੱਚ ਵੀ ਇਦਾਂ ਦੇ ਅਸੀਂ ਕੰਮ ਕਰ ਰਹੇ ਆ ਆ ਕਿਸ ਨੇ ਜਾ ਕੇ ਪਹਿਲਾਂ ਬਾਬਾ ਨੰਦ ਸਿੰਘ ਨੂੰ ਮੰਡ ਪਿੰਡ ਤੋਂ ਯਾ ਕਿ ਆਪੇ ਆ ਦੇਖੋ ਮਿਸਿੰਗ ਇਨ ਮਿਸ ਇਨਫੋਰਮੇਸ਼ਨ ਦਿੱਤੀ ਆ ਉਹਨਾਂ ਨੂੰ ਬਈ ਖਾਸ ਹੈ ਜਿੱਦਾਂ ਬਈ ਉਂਗਲ ਫੋਨ ਉੱਥੇ ਜਿੱਦਾਂ ਪਰ ਬਾਬਾ ਜੀ ਨੇ ਅੱਜ ਗੱਲ ਸਾਰੀ ਕਲੀਅਰ ਕਰ ਦਿੱਤੀ ਆ ਜੋ ਅਸਲੀ ਸੀ ਜੋ ਪਿਛਲੇ ਹੜ ਆਈ ਸੀਗੇ ਇਹਦੇ ਵਿੱਚ ਤੁਸੀਂ ਸੁਣੋ ਬਾਬਾ ਜੀ ਕੀ ਕਹਿ ਰਹੇ ਆ ਤੇ ਇਹ ਵੀ ਦੇਖੋ ਤੁਸੀਂ ਖਾਸ ਹੈ ਦਾ ਰਿਕਾਰਡ ਕਿੰਨਾ ਤਕੜਾ ਆ ਜਦੋਂ ਹੜ ਆਉਂਦੇ ਆ ਅਸੀਂ ਕਿਦਾਂ ਮਾਇਆ ਕਿਦਾਂ ਵਰਤਦੇ ਆ ਜੜੀ ਸੰਗਤ ਨਾਲ ਲੋਕਾਂ ਨਾਲ ਖੜੇ 2 ਸਾਲ ਲੱਗ ਜਾਂਦੇ ਕਈ ਵਾਰ ਇਹ ਕੰਮ ਕਰਦ ਨੂੰ ਕਿਉਂਕਿ ਕੰਮ ਬਹੁਤ ਭਾਈ ਹੁੰਦੇ ਆ ਏ ਤੁਸੀਂ ਆਪੇ ਹੀ ਸੁਣ ਕੇ ਦੇਖ ਲਓ ਭਈ ਖਾਸ ਕਿੰਨੀ ਡੈਡੀਕੇਟਡ ਆ ਤੁਸੀਂ ਡੋਨੇਸ਼ਨ ਦਿੰਨੇ ਸਾਫ ਦਿੰਨੇ ਤੁਹਾਡਾ ਬਹੁਤ ਧੰਨਵਾਦ ਜਿਹੜੇ ਇਦਾਂ ਦੇ ਮਾੜੇ ਕੰਮ ਕਰਦੇ ਖਾਸ ਕਰਕੇ ਖਲਾਫ ਬੋਲੀ ਜਾਂਦੇ ਆ ਤੁਸੀਂ ਉਹਲੇ ਅਰਦਾਸ ਕਰੋ ਕਿਉਂਕਿ ਲੱਗਦੇ ਬੜੇ ਪਰੇਸ਼ਾਨ ਨੇ ਉਹਨਾਂ ਦੀ ਆਤਮਾ ਤੇ ਤੁਸੀਂ ਆਪੇ ਹੀ ਬਾਬਾ ਜੀ ਦੀ ਖਬਰ ਆਪਣੇ ਬਾਬਾ ਜੀ ਤੋਂ ਸੁਣ ਲਓ ਬਾਬਾ ਨਾਨਕ ਸਿੰਘ ਜੀ ਆ 28 ਤਰੀਕ ਵਾਲੇ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਨਗਰ ਮੁੰਡਾ ਪਿੰਡ ਨਗਰ ਜੋੜ ਗੁਜਰਪੁਰਾ ਕੜਕਾ ਨਗਰ ਇਹਨਾਂ ਨਗਰਾਂ ਦੀ ਸੰਗਤ ਇਕੱਠੀ ਹੋਈ ਸੀ ਜਿਸ ਵਿੱਚ ਮੀਟਿੰਗ ਕੀਤੀ ਗਈ ਸੀ ਮੰਡ ਬਾਰੇ ਉਹਦੇ ਵਿੱਚ ਦੋ ਤਿੰਨ ਗੱਲਾਂ ਸਾਡੇ ਕੋਲ ਜਿਸ ਤਰ੍ਹਾਂ ਆਈਆਂ ਸੀ ਉਹ ਗਲਾਉਣ ਵਾਲਿਆਂ ਨੇ ਗਲਤ ਗਲਾਈਆਂ ਤੋਂ ਸਾਡੇ ਕੋਲ ਵੀ ਜਿਹੜੇ ਵਜਨ ਬੋਲੇ ਗਏ ਉਹਨਾਂ ਦੇ ਅਸੀਂ ਖਿਮਾ ਦੇ ਜਾਚਕਾਂ ਜੋ ਖਾਲਸਾ ਏਡ ਸਮੁੱਚੀ ਟੀਮ ਸਰਦਾਰ ਰਵੀ ਸਿੰਘ ਜੀ ਜੀ ਦੀ ਰਹਿਣ ਮਾਈ ਹੈਠ ਸਮੁੱਚੇ ਬਲਟ ਦੀ ਸੰਗਤ ਦੇ ਸੰਯੋਗ ਨਾਲ ਖਾਲਸਾ ਏਡ ਜਿਹੜੀ ਆ ਉਹ ਬੜੀ ਚੜ੍ਹਦੀ ਕਲਾ ਦੇ ਵਿੱਚ ਸੇਵਾ ਕਰ ਰਹੀ ਹੈ ਉਹਦੇ ਵਿੱਚ ਇੱਕ ਬਹੁਤ ਵੱਡਾ ਭਲੇਖਾ ਪਿਆ 2 ਕਰੋੜ 65 ਲੱਖ ਰੁਪਈਆ ਖਾਲਸਾ ਏਡ ਨੇ ਜੌਲ ਨਗਰ ਦੀ ਹੱਥ ਜਿਹੜੀ ਭੈਣ ਨਗਰ ਤੋਂ ਲੱਗ ਕੇ ਜੌਲ ਕਲੇਰ ਕੁਝ ਘਰ ਪਹੜਾਂ ਦੇ ਸਮੁੱਚਾ ਮੁੰਡਾ ਪਿੰਡ ਗੁਜਰਪੁਰਾ ਘਟਕਾ ਬਾਉਪੁਰਾ ਆਲਮਖਾਨ ਵਾਲਾ ਮੰਡ ਮੁੰਡਾ ਮੰਡ ਮੁਹੰਮਦਆਬਾਦ ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਦੇ ਵਿੱਚ ਬੰਨ ਬੱਦੇ ਉਹਨਾਂ ਬੰਨਾਂ ਦੀ ਮਜ਼ਬੂਤੀ ਕਰਵਾਈ ਜਿਸ ਦੇ ਉੱਤੇ ਖਾਲਸਾ ਏਡ ਦਾ ਬੰਨ ਬੰਨ ਤੇ 1 ਕਰੋੜ 65 ਲੱਖ ਰੁਪਈਆ ਖਰਚਾ ਆਇਆ ਉਸ ਦੇ ਨਾਲ ਆ ਸਰਦਾਰ ਜਗਤਾਰ ਸਿੰਘ ਜੀ ਪੈਟਰੋਲ ਪੰਪ ਵਾਲੇ ਵੀ ਖੜੇ ਆ ਇਹਨਾਂ ਦੇ ਪੈਟਰੋਲ ਪੰਪ ਤੋਂ 52000 ਕਿੰਨੇ ਲੀਟਰ ਤੇਲ ਜਿਹੜਾ ਵਾ ਉਹ ਪੈੜੀਆਂ ਪੱਧਰੀਆਂ ਕਰਨੀਆਂ ਵਾਸਤੇ ਖਾਲਸਾ ਐਡ ਨੇ ਜ਼ਿਮੀਦਾਰਾਂ ਨੂੰ ਦਿੱਤਾ ਉਹਦੇ ਨਾਲ 4 ਜੀਸੀਬੀ ਮਸ਼ੀਨਾਂ ਨਾਲ ਟਰਾਲੀਆਂ ਜਿੰਨਾਂ ਟਰਾਲੀਆਂ ਨੂੰ 250 ਰੁਪਇਆ ਤਿੰਨਾਂ ਜੀਸੀਬੀਆਂ ਵਾਲਿਆਂ ਨੂੰ ਇੱਕ ਜੀਸੀਬੀ ਵਾਲੇ ਨੂੰ 200 ਰੁਪਇਆ ਟਰਾਲੀ ਉਹਦਾ ਕਾਰਨ ਉਹਦੀਆਂ ਟਰਾਲੀਆਂ ਥੋੜੀਆਂ ਹੀ ਛੋਟੀਆਂ ਸੀ ਖਾਲਸਾ ਐਡ ਨੇ ਬੰਨ ਦੇ ਉੱਤੇ ਪਹਿਲੋਂ ਮਜ਼ਬੂਤੀ ਕਰਵਾਈ ਉਸ ਤੋਂ ਬਾਅਦ ਜ਼ਮੀਨਾਂ ਦੇ ਵਿੱਚੋਂ ਪਾਸੇ ਰੇਤਾ ਕਰਕੇ ਥੱਲੇੋਂ ਮਿੱਟੀ ਕਢਾ ਕੇ ਉਹਦੇ ਥੱਲੇ ਰੇਤਾ ਕਰਵਾ ਕੇ ਜ਼ਿਮੀਦਾਰਾਂ ਨੂੰ ਤੇਲ ਦੇ ਕੇ ਕਰਾਇਆਂ ਦੇ ਨਾਲ ਉਹ ਪੈੜੀਆਂ ਪੱਧਰੀਆਂ ਕਰਵਾਈਆਂ ਫਿਰ ਖਾਲਸਾ ਐਡ ਨੇ ਟਰਾਲੀਆਂ ਦੇ ਨਾਲ ਉਹਨਾਂ ਦੇ ਉੱਤੇ ਮਿੱਟੀ ਪਵਾਈ ਉਹਦੇ ਨਾਲ ਪੋਕ ਲੈਣਾ ਦੇ ਨਾਲ ਵੀ ਮਿੱਟੀ ਖਿਲਾਰੀ ਗਈ। ਰਹੀ ਗੱਲ ਜਿਹੜੀ ਆਖੀ ਗਈ ਖਾਲਸਾ ਏਡ ਨੇ ਆਖਿਆ 15-20 ਲੱਖ ਰੁਪਈਆ ਦੇ ਕੇ ਇਸ ਇਲਾਕੇ ਵਾਲਿਆਂ ਨੂੰ ਪਾਸੇ ਕਰੋ। ਇਹ ਖਾਲਸਾ ਏਡ ਨੇ ਨਹੀਂ ਆਖੀ ਕੋਈ ਬੰਦੇ ਇਹਨਾਂ ਦੇ ਗਰੁੱਪ ਦੇ ਵਿੱਚੋਂ ਪਾਸੇ ਹੋਏ ਸੀ। ਉਹਨਾਂ ਬੰਦਿਆਂ ਦੀ ਸਾਡੇ ਕੰਨ ਦੇ ਵਿੱਚ ਆਵਾਜ਼ ਪਈ। ਉਹ ਬੰਦੇ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਖਾਲਸਾ ਏਡ ਨੂੰ ਛੱਡ ਕੇ ਜਾ ਚੁੱਕੇ ਆ। ਉਸ ਗੱਲ ਦੀ ਖਾਲਸਾ ਏਡ ਦੀ ਨਾਰਾਜ਼ਗੀ ਹੋਈ ਉਹ ਨਾਰਾਜ਼ਗੀ ਬਿਲਕੁਲ जायਜ ਵਾ ਪਰ ਉਹ ਉਹਨਾਂ ਬੰਦਿਆਂ ਨੇ ਆਖਿਆ ਖਾਲਸਾ ਏਡ ਦੇ ਕਿਸੇ ਵੀ ਸਿੰਘ ਨੇ ਨਹੀਂ ਇਹੋ ਜੀ ਕੋਈ ਸਾਡੇ ਕੋਲ ਖਬਰ ਪਹੁੰਚਾਈ ਇਸ ਕਰਕੇ ਅਸੀਂ ਇਹ ਗੱਲ ਨੂੰ ਦੁਬਾਰਾ ਰਿਪੀਟ ਕਰਦੇ ਆਂ ਰਹੀ ਗੱਲ ਜਸਪ੍ਰੀਤ ਸਿੰਘ ਜਲੰਧਰ ਵਾਲੇ ਦੀ ਉਸ ਇਨਸਾਨ ਨੇ ਤਨ ਕਰਕੇ ਮਨ ਕਰਕੇ ਤਨ ਕਰਕੇ ਉਹ ਘਰੋਂ ਸੇਵਾ ਕਰਦਾ ਕੋਈ ਸ਼ੱਕ ਨਹੀਂ ਖਾਲਸਾ ਏਡ ਦੇ ਮੋਢੇ ਨਾ ਮੋਢਾ ਲਾ ਕੇ ਉਹ ਯੁੱਝਣਦੇ ਆ ਉਹਨੇ ਜਿਹੜੀ 70 ਲੱਖ ਦੀ ਗੱਲ ਆਖੀ ਗਈ ਆ ਉਹ 70 ਲੱਖ ਆਖਣ ਵਾਲੇ ਦੀ ਮਿਸਟੇਕ ਗਾੜੀ ਸਾਡੀ ਮਿਸਟੇਕ ਉਸ ਇਨਸਾਨ ਨੇ ਆਪਦੀਆਂ ਗੱਡੀਆਂ ਲਈਆਂ ਖਾਲਸਾ ਏਡ ਤੇ ਮੋਢੇ ਨਾਲ ਮੋਢਾ ਜੋੜ ਕੇ ਉਹ ਸੇਵਾ ਕਰਵਾ ਰਿਆ ਵਾ ਜੋ ਵੀ ਹੋਵੇ ਉਹ ਸਾਰੀ ਸਮੁੱਚੀ ਟੀਮ ਖਾਲਸਾ ਏਡ ਨੂੰ ਸੰਯੋਗ ਦਿੰਦੀ ਆ ਪਰ ਇਹੋ ਜੀ ਕੋਈ ਗੱਲ ਜਸਪ੍ਰੀਤ ਸਿੰਘ ਨੇ ਆਪ ਨਹੀਂ ਆਖੀ ਨਾ ਜਮੀ ਬਾਜੀ ਨੇ ਨਾ ਦਵਿੰਦਰ ਸਿੰਘ ਨੇ ਕਿਸੇ ਨੇ ਕੋਈ ਗੱਲ ਨਹੀਂ ਖਾਲਸਾ ਏਡ ਵੱਲੋਂ ਆਖੀ ਮਤਲਬ ਉਹ ਬੰਦੇ ਨੇ 70 ਲੱਖ ਖਾਲਸਾ ਆਇਡ ਚ ਲਾਇਆ ਖਾਲਸਾ ਆਇਡ ਦੇ ਵਿੱਚ ਸਮੁੱਚਾ ਵਰਲਡ ਦੇ ਵਿੱਚੋਂ ਜੋ ਵੀ ਸੰਗਤਾਂ ਕੋਈ ਰੁਪਈਆ ਦੇਣ ਵਾਲਾ ਕੋਈ 1 ਡਾਲਰ ਕੋਈ 1 ਪਾਉਂਡ ਕੋਈ ਯੂਰੋ ਦੇਣ ਵਾਲਾ ਕੋਈ ਕਿੰਨੇ ਪੈਸੇ ਦੇਣ ਵਾਲਾ ਵਾ ਉਹਦੇ ਸੰਯੋਗ ਦੇ ਨਾਲ ਖਾਲਸਾ ਆਇਡ ਜਿਹੜੀ ਆ ਇਹ ਸੰਸਤਾ ਚਲਾ ਰਹੀ ਆ ਖਾਲਸਾ ਆਇਡ ਨੂੰ ਸਾਡੀ ਬੇਨਤੀ ਆ ਕੋਈ ਵੀ ਗੱਲ ਸਾਡੇ ਕੋਲੋਂ ਸੰਗਤ ਰੂਪ ਦੇ ਵਿੱਚ ਜਾਣੇ-ਅਣ ਜਾਣੇ ਕਿਸੇ ਬੰਦਿਆ ਦੇ ਕਹਿਣ ਤੇ ਹੋ ਗਈ ਆ ਉਹਦੇ ਅਸੀਂ ਸਭਤੀ ਸੰਗਤ ਤੋਂ ਖਿਮਾ ਲਈ ਜਾਂਚੀਂਗਾ ਆਉਣ ਵਾਲੇ ਸਮੇਂ ਦੇ ਵਿੱਚ ਖਾਲਸਾ ਏਡ ਨੂੰ ਬੇਨਤੀ ਭਾਈ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਇਸ ਮੰਡ ਏਰੀਏ ਦੀ ਜੋ ਸਥਿਤੀ ਐ ਹਵਲੇ ਬਣ ਰਹੀ ਆ ਵੀਡੀਓ ਇਹਦੇ ਵਿੱਚ ਵੀ ਮੰਡ ਏਰੀਏ ਦੀ ਆ ਰਹੀ ਆ ਤੇ ਵੱਧ ਤੋਂ ਵੱਧ ਸਾਡਾ ਸੰਯੋਗ ਦੇ ਕੇ ਇਹਨਾਂ ਮੰਡ ਵਾਲੇ ਲੋਕਾਂ ਦੀ ਬਾਹ ਜਿਸ ਤਰ੍ਹਾਂ ਅੱਗੇ ਖਾਲਸਾ ਏਡ ਨੇ ਫੜੀ ਆ ਉਸੇ ਤਰੀਕੇ ਨਾਲ ਫੇਰ ਇਹਨਾਂ ਨੂੰ ਵਸਦਿਆਂ ਜ ਕੀਤਾ ਜਾਵੇ ਇਹਨਾਂ ਦੀ ਰੋਟੀ ਰੋਜੀ ਚੱਲੇ ਸਾਰੀਆਂ ਸੰਗਤਾਂ ਨਗਰ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ